ਪੰਜਾਬ 'ਚ ਹੜ੍ਹਾਂ ਨਾਲ ਹੋਏ ਨੁਕਸਾਨ ਨੂੰ ਲੈ ਕੇ ਅੱਜ Bhagwant Mann ਸਰਕਾਰ ਵੱਲੋਂ ਅੰਮ੍ਰਿਤਸਰ 'ਚ ਸਮਾਗਮ ਕਰਕੇ ਕਿਸਾਨਾਂ ਨੂੰ 30 ਦਿਨ ਦੇ ਅੰਦਰ ਅੰਦਰ ਹੀ 20,000 ਰੁਪਏ ਏਕੜ ਦੇ ਹਿਸਾਬ ਦੇ ਨਾਲ ਮੁਆਵਜ਼ਾ ਦਿੱਤਾ ਗਿਆ, ਜਿਸ ਮੌਕੇ Bhagwant Mann ਵੱਲੋਂ ਖੁਦ ਲੋਕਾਂ ਨੂੰ ਚੈੱਕ ਦਿੱਤੇ ਗਏ, ਜਿਸ ਦੀਆਂ ਤੁਸੀਂ ਤਸਵੀਰਾਂ ਵੇਖ ਸਕਦੇ ਹੋ। ਤੇ ਇਸੇ ਨੂੰ ਲੈ ਕੇ ਹੁਣ Kejriwal ਵੱਲੋਂ ਵੀ Bhagwant Mann ਦੀ ਤਾਰੀਫਾਂ ਕਰਦੇ ਹੋਏ ਸੋਸ਼ਲ ਮੀਡੀਆ ਤੇ ਲਿਖਿਆ ਗਿਆ, Punjab में Bhagwant Mann जी की सरकार ने एक और ऐतिहासिक काम कर दिखाया है। Punjab में बाढ़ प्रभावित परिवारों और किसानों को आज तक का सबसे ज्यादा और सबसे तेज मुआवजा दिया गया है। सिर्फ 30 दिन के अंदर ही 20,000 प्रति एकड़ के हिसाब से मुआवजा किसानों के खाते में आना शुरू हो गया। ये सिर्फ अच्छी नीयत वाली एक ईमानदार सरकार ही कर सकती थी, हमने कर दिखाया। ਤਾਂ ਇਹ ਗੱਲਾਂ ਲਿਖ ਕੇ ਅਰਵਿੰਦ Kejriwal ਵੱਲੋਂ Bhagwant Mann ਦਾ ਧੰਨਵਾਦ ਕੀਤਾ ਗਿਆ ਤੇ ਨਾਲ ਹੀ ਆਪਣੀ ਸਰਕਾਰ ਦੀਆਂ ਤਾਰੀਫਾਂ ਵੀ ਕੀਤੀਆਂ ਗਈਆਂ। ਇਸ ਮੌਕੇ ਇਸ ਸਮਾਗਮ 'ਚ ਸਾਬਕਾ ਮੰਤਰੀ ਕੁਲਦੀਪ ਧਾਲੀਵਾਲ, ਸਾਬਕਾ ਮੰਤਰੀ ਇੰਦਰਬੀਰ ਨਿੱਝਰ ਤੇ ਹੋਰ ਮੰਤਰੀ ਵੀ ਮੌਜੂਦ ਰਹੇ। ਤੇ Bhagwant Mann ਵੱਲੋਂ ਕਿਸਾਨਾਂ ਨੂੰ 20,000 ਰੁਪਏ ਏਕੜ ਜਿਨ੍ਹਾਂ ਦੀ ਫਸਲ ਖਰਾਬ ਹੋਈ ਆ, ਉਸ ਹਿਸਾਬ ਦੇ ਨਾਲ ਚੈੱਕ ਵੰਡੇ ਗਏ। ਤੁਹਾਡਾ ਕੀ ਕੁਝ ਕਹਿਣਾ ਇਸ ਖਬਰ ਤੇ, ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸੋ। Punjab 'ਚ ਹੜ੍ਹਾਂ ਨਾਲ ਹੋਏ ਨੁਕਸਾਨ ਨੂੰ ਲੈ ਕੇ ਅੱਜ Bhagwant Mann ਸਰਕਾਰ ਵੱਲੋਂ ਅੰਮ੍ਰਿਤਸਰ 'ਚ ਸਮਾਗਮ ਕਰਕੇ ਕਿਸਾਨਾਂ ਨੂੰ 30 ਦਿਨ ਦੇ ਅੰਦਰ ਅੰਦਰ ਹੀ 20,000 ਰੁਪਏ ਏਕੜ ਦੇ ਹਿਸਾਬ ਦੇ ਨਾਲ ਮੁਆਵਜ਼ਾ ਦਿੱਤਾ ਗਿਆ, ਜਿਸ ਮੌਕੇ Bhagwant Mann ਵੱਲੋਂ ਖੁਦ ਲੋਕਾਂ ਨੂੰ ਚੈੱਕ ਦਿੱਤੇ ਗਏ, ਜਿਸ ਦੀਆਂ ਤੁਸੀਂ ਤਸਵੀਰਾਂ ਵੇਖ ਸਕਦੇ ਹੋ। ਤੇ ਇਸੇ ਨੂੰ ਲੈ ਕੇ ਹੁਣ Kejriwal ਵੱਲੋਂ ਵੀ Bhagwant Mann ਦੀ ਤਾਰੀਫਾਂ ਕਰਦੇ ਹੋਏ ਸੋਸ਼ਲ ਮੀਡੀਆ ਤੇ ਲਿਖਿਆ ਗਿਆ, Punjab में Bhagwant Mann जी की सरकार ने एक और ऐतिहासिक काम कर दिखाया है। Punjab में बाढ़ प्रभावित परिवारों और किसानों को आज तक का सबसे ज्यादा और सबसे तेज मुआवजा दिया गया है। सिर्फ 30 दिन के अंदर ही 20,000 प्रति एकड़ के हिसाब से मुआवजा किसानों के खाते में आना शुरू हो गया। ये सिर्फ अच्छी नीयत वाली एक ईमानदार सरकार ही कर सकती थी, हमने कर दिखाया। ਤਾਂ ਇਹ ਗੱਲਾਂ ਲਿਖ ਕੇ ਅਰਵਿੰਦ Kejriwal ਵੱਲੋਂ Bhagwant Mann ਦਾ ਧੰਨਵਾਦ ਕੀਤਾ ਗਿਆ ਤੇ ਨਾਲ ਹੀ ਆਪਣੀ ਸਰਕਾਰ ਦੀਆਂ ਤਾਰੀਫਾਂ ਵੀ ਕੀਤੀਆਂ ਗਈਆਂ। ਇਸ ਮੌਕੇ ਇਸ ਸਮਾਗਮ 'ਚ ਸਾਬਕਾ ਮੰਤਰੀ ਕੁਲਦੀਪ ਧਾਲੀਵਾਲ, ਸਾਬਕਾ ਮੰਤਰੀ ਇੰਦਰਬੀਰ ਨਿੱਝਰ ਤੇ ਹੋਰ ਮੰਤਰੀ ਵੀ ਮੌਜੂਦ ਰਹੇ। ਤੇ Bhagwant Mann ਵੱਲੋਂ ਕਿਸਾਨਾਂ ਨੂੰ 20,000 ਰੁਪਏ ਏਕੜ ਜਿਨ੍ਹਾਂ ਦੀ ਫਸਲ ਖਰਾਬ ਹੋਈ ਆ, ਉਸ ਹਿਸਾਬ ਦੇ ਨਾਲ ਚੈੱਕ ਵੰਡੇ ਗਏ। ਤੁਹਾਡਾ ਕੀ ਕੁਝ ਕਹਿਣਾ ਇਸ ਖਬਰ ਤੇ, ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸੋ।